ਹਾਂ ਜੀ ਸਰ ਮੈਂ ਜੰਗੀ لال ਮਹਾਜਨ ਐਮ ਐਲ اے ਮੁਕੇਰੀਆਂ ਅੱਜ ਬਟਾਲੇ ਪਾਰਟੀ ਵੱਲੋਂ ਮੇਰੀ ਡਿਊਟੀ ਬਟਾਲੇ ਭਾਰਤੀ ਜਨਤਾ ਪਾਰਟੀ ਆਫਿਸ ਦੇ ਵਿੱਚ ਆਉਂਦੀ ਲੱਗੀ ਸੀ ਔਰ ਮੈਂ ਅੱਜ ਇਹ ਹੀ ਸਾਰਿਆਂ ਨੂੰ ਦੱਸਿਆ ਕਿ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਨੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਵਿੱਤ ਮੰਤਰੀ ਸ਼੍ਰੀਮਤੀ ਸੀ타ਰਮਨ ਜੀ ਨੇ ਜੋ ਕੁਝ ਦਿਨ ਪਹਿਲੇ ਹਿੰਦੁਸਤਾਨ ਦੇ ਹਰ ਵਾਸੀਆ ਵਾਸਤੇ ਜੀਐਸਟੀ ਦੇ ਵਿੱਚ ਰਿਆਤਾ ਦਿੱਤੀਆਂ ਸੀ ਉਹਦੇ ਬਾਰੇ ਅਸੀਂ ਇਹ ਗੱਲ ਕਰਨ ਆਏ ਆ ਕਿਉਂਕਿ 30% 28% ਦੇ ਸਲੈਬ ਜਿਹੜੇ ਆ ਉਹ 18% ਤੇ ਆਏ ਆ ਔਰ ਇਹਨਾਂ ਦੇ ਵਿੱਚੋਂ ਕਈ ਤਾਂ 5% ਤੇ ਵੀ ਆਏ ਆ ਜੀ ਜੰਗ ਜੀ ਹੁਣ ਤੁਸੀਂ ਆਪਣੀ ਗੱਲ ਰੱਖ ਚੁੱਕੇ ਅਸੀਂ ਤਾਂ ਦੇਖੋ ਜੀਐਸਟੀ ਜਿਹੜਾ ਉਸ ਤੋਂ ਪਹਿਲੇ ਸੇਲ ਟੈਕਸ ਕਿਹਾ ਜਾਂਦਾ ਸੀ ਉਹ ਸੇਲ ਟੈਕਸ ਦੀਆਂ ਮਦਾਂ ਜਿਹੜੀਆਂ ਬਹੁਤ ਜ਼ਿਆਦਾ ਸੀ ਉਸਨੇ ਸੈਂਟਰਲ ਐਕਸਾਈਜ਼ ਲੱਗਦੀ ਸੀ ਸੈਂਟਰ ਦਾ ਟੈਕਸ ਵੱਖਰਾ ਲੱਗਦਾ ਸੀ ਸਟੇਟਾਂ ਦੇ ਟੈਕਸ ਹਰ ਜਗ੍ਹਾ ਤੇ ਵੱਖਰੇ ਲੱਗਦੇ ਸੀ ਉਹਨਾਂ ਸਾਰਿਆਂ ਨੂੰ ਕਲੈਬੋਰੇਟ ਕਰਕੇ ਜੀਐਸਟੀ ਲਾਇਆ ਗਿਆ। ਔਰ ਜੀਐਸਟੀ ਜਿਸ ਵੇਲੇ ਲੱਗਿਆ ਸੀ ਉਸ ਵੇਲੇ ਵੀ ਪਹਿਲੀਆਂ ਸਰਕਾਰਾਂ ਵੱਲੋਂ ਲਾਏ ਡਗੇ ਟੈਕਸਾਂ ਤੋਂ ਘੱਟ ਸੀ। ਲੇਕਿਨ ਹੁਣ ਨਰਿੰਦਰભાઇ ਮੋਦੀ ਜੀ ਨੇ ਸ਼੍ਰੀਮਤੀ ਸੀ타 ਰਮਨ ਜੀ ਨੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਉਹਨਾਂ ਨੇ ਜਿਹੜੇ ਟੈਕਸ ਜੀਐਸਟੀ ਲੱਗਾ ਸੀ ਉਹਨਾਂ ਦੇ ਵਿੱਚ ਹੋਰ ਛੋਟ ਦੇਣ ਵਾਸਤੇ ਫੈਸਲਾ ਇਹ ਸਾਰਿਆਂ ਦੇ ਕੋ ਗੱਲ ਇਹ ਆ ਜੀਐਸਟੀ ਦੇਸ਼ ਦੀ ਤਰੱਕੀ ਕਰਨ ਵਾਸਤੇ ਰੀਡ ਦੀ ਹੱਡੀ ਆ ਜਿਸ ਮਿਲੇ ਜੀਐਸਟੀ ਲਾਇਆ ਸੀ ਪਹਿਲੇ ਟੈਕਸ ਦੇ ਪੈਟਰਨ ਨੂੰ ਦੇਖ ਕੇ ਉਹਦੇ ਹਿਸਾਬ ਨਾਲ ਲਾਇਆ ਸੀ ਉਸ ਮੇਲੇ ਵੀ GST ਸਹੀ ਸੀ ਤੇ ਅੱਜ ਜਿਹੜਾ ਕੱਟ ਕੀਤਾ ਅੱਜ ਵੀ ਸਹੀ ਹੈ ਲੋਕੋ ਨੂੰ ਕੋਈ ਪਰੇਸ਼ਾਨੀ ਨਹੀਂ ਸੀ ਲੇਕਿਨ ਤੁਸੀਂ ਜਿਹੜੇ ਅਰੇਸ਼ੀ ਨਹੀਂ ਕਹਿੰਦੇ ਹੋ ਨਾ ਤੁਸੀਂ ਕਿਸੇ ਦੁਕਾਨਦਾਰ ਨੂੰ ਉਹਦੇ ਬਾਅਦ GST ਲੱਗਣ ਦੇ ਬਾਅਦ ਪੁੱਛਣਾ ਸੀ ਕਿ ਉਹਨਾਂ ਨੂੰ ਇਨਸਪੈਕਟਰੀ ਰਾਜ ਤੋਂ ਕਿੰਨੀ ਛੋਟ ਮਿਲੀ ਜਿਹੜਾ ਇਨਸਪੈਕਟਰ ਹਰ ਦੁਕਾਨਦਾਰ ਤੇ ਜਦੋਂ ਵੀ ਜਾਂਦੇ ਸੀ ਲੁਕਦੇ ਸੀ ਲੇਕਿਨ ਜੀਐਸਟੀ ਲੱਗਣ ਦੇ ਬਾਅਦ ਕੁਝ ਦੁਕਾਨਦਾਰਾਂ ਤੇ ਕੋਈ ਅਫਸਰ ਨਹੀਂ ਆ ਕੇ ਰੀਡ ਕਰ ਸਕਿਆ ਰਾਮ ਮਟੀਰੀਅਲ ਦੇ ਉੱਤੇ ਗੱਲ ਇਹ ਹੈ ਕਿ ਰਾਮ ਮਟੀਰੀਅਲ ਤੇ ਜਿਹੜਾ ਜੀਐਸਟੀ ਵਧਿਆ ਲੇਕਿਨ ਉਹਦਾ ਉਹ ਜਿੰਨਾ ਵਧਿਆ ਉਹਦਾ ਵਾਧਾ ਵੀ ਜਿਹੜਾ ਵਾਧਾ ਹੈ ਉਹ ਵੀ 10 ਦਿਨ ਦੇ ਵਿੱਚ ਵਾਪਸ ਕਰਨ ਦਾ ਵੀ ਪ੍ਰਵੀਜ਼ਨ ਕੀਤਾ ਹੈ ਇਸ ਟੈਕਸ ਦੇ ਚੀ ਦੇਖੋ ਰਾਹੁਲ ਗਾਂਧੀ ਦਾ ਭਾਰਤੀ ਜਨਤਾ ਪਾਰਟੀ ਨੂੰ ਡੰਕੇ ਦੀ ਚੋਟ ਦਾ ਕਹਿ ਰਹੇ ਆ ਰਾਹੁਲ ਗਾਂਧੀ ਕੋ ਭਾਰਤੀ ਜਨਤਾ ਪਾਰਟੀ ਕਬਰਾਂਦੀ ਨਹੀਂ ਜੀ ਔਰ ਜੋ ਉਹ ਬੋਲ ਰਿਹਾ ਮੈਂ ਸਮਝਦਾ ਕਿ 99% ਲੋਕ ਕਹਿੰਦੇ ਆ ਵੀ ਗਲਤ ਬੋਲ ਰਿਹਾ 92% ਕਾਂਗਰਸ ਦੇ ਲੋਕ ਵੀ ਕਹਿੰਦੇ ਆ ਕਿ ਕਾਂਗਰਸ ਵਾਸਤੇ ਕੋਈ ਅੱਛੀ ਗੱਲ ਨਹੀਂ ਕਰ ਰਿਹਾ ਆਪਣੇ ਦੇਸ਼ ਦੀ ਮਾਤ ਨੂੰ ਪੁੱਟਣਾ ਆਪਣੇ ਦੇਸ਼ ਦੀ ਪੱਤ ਨੂੰ ਪੁੱਟਣਾ ਕੋਈ ਅੱਛਾ ਸਿੰਬਲ ਨਹੀਂ ਦੇਸ਼ ਵਾਸਤੇ ਹੁੰਦਾ ਵਿਦੇਸ਼ਾਂ 'ਚ ਜਾ ਕੇ ਆਪਣੇ ਦੇਸ਼ ਦੀ ਹਿੰਦੁਸਤਾਨ ਦੀ ਬੇਇੱਜ਼ਤੀ ਕਰਨੀ ਇਹੋ ਜਿਹਾ ਕਦੀ ਵੀ ਬੰਦਾ ਕਾਮਯਾਬ ਨਹੀਂ ਹੁੰਦਾ ਜਿਹੜਾ ਜੀ ਉਹਦੇ ਤੇ ਗੋਟ ਕਿਸੇ ਨੇ ਚੋਰੀ ਨਹੀਂ ਕੀਤੀ ਇਹੀ ਕਹਿੰਦੇ ਸੀ ਕਿ ਈਵੀਐਮ ਹੈਕ ਹੋ ਜਾਂਦੀ ਕੋਈ ਪ੍ਰੂਫ ਨਹੀਂ ਮਿਲਿਆ ਕੋਈ ਪ੍ਰੂਫ ਨਹੀਂ ਮਿਲਿਆ ਦੱਸ ਨਹੀਂ ਸਕੇ ਔਰ ਉਸੇ ਤਰ੍ਹਾਂ ਇਹ ਕਹ ਰਹੇ ਆ ਇਹहां पे ਬੋਟ ਚੋਰੀ ਜੇ ਬੋਟ ਚੋਰੀ ਹੁੰਦੀ ਤੇ ਭਾਜਪਾ 303ਾਂ ਤੋਂ 240ਾਂ ਤੇ ਨਾਮ ਦੀ ਇਹ ਸਭ ਤੋਂ ਵੱਡਾ ਪਰੂਫ ਹੈ ਜੇ ਬੋਟ ਚੋਰੀ ਹੁੰਦੀ ਤਾਂ ਅਸੀਂ ਗੁਰਦਾਸਪੁਰ ਦੀ ਸੀਟ ਹਾਰਦੇ ਨਹੀਂ ਜੇ ਬੋਟ ਚੋਰੀ ਹੁੰਦੀ ਤੇ ਅਸੀਂ ਵੀ ਇੱਥੇ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀਆਂ ਹੁੰਦੀਆਂ ਜੀ ਠੀਕ ਹੈ ਕਿਹਨੇ ਜੀਐਸਟੀ ਤਮਾਕਾ ਇਹ ਸੋਚ ਆਪਣੀ ਆਪਣੀ ਹੈ ਮੋਦੀ ਜੀ ਹਰ ਗੱਲ ਦਾ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੰਦੇ ਉਹ ਕਰਮ ਵਿੱਚ ਵਿਸ਼ਵਾਸ ਕਰਦੇ ਆ ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਦੇ ਟਰੰਪ ਜੋ ਮਰਜੀ ਕਹੀ ਜਾਏ ਲੇਕਿਨ ਅਗਰ ਟਰੰਪ ਦੀਆਂ ਗੱਲਾਂ ਦਾ ਮੁਕਾਬਲਾ ਕੀਤਾ ਤੇ ਨਰਿੰਦਰભાઈ ਮੋਦੀ ਜੀ ਨੇ ਕੀਤਾ ਜੇ ਹੋਰ ਕੋਈ ਕਮਜ਼ੋਰ ਪ੍ਰਧਾਨ ਮੰਤਰੀ ਹੁੰਦਾ ਗਾਦੀ ਵੀ ਮੁਕਾਬਲਾ ਨਾ ਕਰ ਸਕਦਾ اچھا ਸਿਰਫ ਅਸੀਂ ਨਹੀਂ ਤੁਹਾਡਾ ਮਨ ਵੀ ਇਹੀ ਕਹਿੰਦਾ ਕਿ ਆ ਵੀ ਹੋਰ ਕਿਸੇ ਕੋ ਮੁਕਾਬਲਾ ਨਹੀਂ ਅਮਰੀਕਾ ਚਾਹੁੰਦਾ ਸੀ ਕਿ ਹਿੰਦੁਸਤਾਨ ਦੀ ਖੇਤੀ ਜਿਹੜੀ ਆ ਉਹ ਸਾਰੀ ਮੇਰੇ ਹੱਥ ਚ ਦੇ ਦਿਓ ਜੋ ਡੇਰੀਆ ਡੇਰੀ ਦੇ ਕਬਜ਼ਾ ਮੇਰਾ ਦੇ ਦਿਓ ਅਗਰ ਅਸੀਂ ਇਹ ਚੀਜ਼ਾਂ ਵਿਦੇਸ਼ ਨੂੰ ਦੇਤੀਆਂ ਜੀ ਤੇ ਹਿੰਦੁਸਤਾਨ ਕਿਦਾਂ ਫਲੂ ਨਕੀ ਇਹ ਆਖਰੀ ਸਵਾਲ ਹੈ ਕੱਲੇ ਹੈ ਕੁਝ ਸਮਝੋਤੇ ਦੇਸ਼ਾਂ ਦੇ ਵਿੱਚ ਆਪਣੀਆਂ ਸੀਮਾਵਾਂ ਤੋਂ ਬਾਹਰ ਵੀ ਹੁੰਦੇ ਆ ਅਸੀਂ ਵੀ ਕਹਿੰਦੇ ਆ ਸਾਡਾ ਮਨ ਵੀ ਕਹਿੰਦਾ ਵੀ ਇਹ ਮੈਚ ਨਹੀਂ ਸੀ ਹੋਣਾ ਚਾਹੀਦਾ ਲੇਕਿਨ ਨੈਸ਼ਨਲ ਸਮਝੌਤਿਆਂ ਦੇ ਆਧਾਰ ਤੇ ਸਾਨੂੰ ਉਹਨਾਂ ਨੂੰ ਮੰਨਣਾ ਪੈਂਦਾ ਜੇ ਉਹ ਗਲਤ ਇਸ਼ਾਰੇ ਕਰ ਰਹੇ ਸੀ ਤੇ ਉਹਨਾਂ ਦਾ ਸੰਸਕਾਰ ਹੈ ਹਿੰਦੁਸਤਾਨੀਆਂ ਦਾ ਸੰਸਕਾਰ ਨਹੀਂ ਕਿ ਅਸੀਂ ਕੋਈ ਗਲਤ ਇਸ਼ਾਰੇ ਕਰੀਏ ਅਸੀਂ ਦੇਸ਼ ਦੀ ਤਰੱਕੀ ਚਾਹੁੰਦੇ ਆ ਅਸੀਂ ਦੇਸ਼ ਨੂੰ ਪਰਮ ਭੈਭਬ ਤੇ ਬਚਾਉਣਾ ਚਾਹੁੰਦੇ ਆ ਅਸੀਂ ਅਗਰ ਸੰਕਲਪ ਲੈ ਲਿਆ ਤੇ ਅਸੀਂ ਦੇਸ਼ ਦੀ ਤਰੱਕੀ ਵਾਸਤੇ ਲਏ ਨੇ ਆ ਮੈਂ ਤੁਹਾਨੂੰ ਯਾਦ ਕਰਾਨਾ ਚਾਹਨਾ ਕਿ ਜਦੋਂ ਹੜ੍ਹ ਸ਼ੁਰੂ ਹੋਏ ਸੀ ਜਾਂ ਆਗੇ ਸੀ ਤੇ ਸਾਡੇ ਪੰਜਾਬ ਦੇ ਜਿਹੜੇ ਰਾਖੇ ਆ ਭਗਵੰਤ ਮਾਨ ਜੀ ਚੀਫ ਮਿਨਿਸਟਰ ਉਹ ਕੀ ਕਹਿੰਦੇ ਸੀ ਇਹ ਵੀ ਤੁਸੀਂ ਸੁਣਿਆ ਹੋਣਾ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਜ਼ਰੂਰਤ ਨਹੀਂ ਮੇਰੇ ਕੋਲ ਬਹੁਤ ਪੈਸਾ ਹੈ ਸਾਨੂੰ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਤੇ ਹੁਣ ਕਿਉਂ ਮੰਗਣ ਦੇ ਆ ਪਹਿਲੇ ਆਪਣੇ ਕਹਿ ਚ ਰਹਿਣਾ ਚਾਹੀਦਾ ਤੁਸੀਂ ਲੋਕੀ ਸਾਹਮਣੇ ਗਵਾਓ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਲਾਲ ਕਿਤੇ ਜੋ ਲਾਲ ਕਿਲੇ ਤੇ ਜੋ ਹੋਇਆ ਸੀ ਤੁਸੀਂ ਸਾਰੇ ਲੋਕ ਚਾਹੁੰਦੇ ਸੀ ਕੁਝ ਨਾ ਕੋਈ ਹੋਣਾ ਚਾਹੀਦਾ ਲੇਕਿਨ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਲੰਬੀ ਸੋਚ ਕਰਕੇ ਗਲਤ ਪਾਸੇ ਕੋਈ ਕੰਮ ਨਹੀਂ ਕੀਤਾ ਗਿਆ ਅਸੀਂ ਲੰਬੀ ਸੋਚ ਦੀ ਲੜਾਈ ਲੜਦੇ ਆ ਮੌਕੇ ਦੀ ਸੋਚ ਵਾਲੀ ਲੜਾਈ ਭਾਰਤੀ ਜਨਤਾ ਪਾਰਟੀ ਦੀ ਨਹੀਂ ਸਾਨੂੰ ਮਤ ਅਸੀਂ ਦੇਸ਼ ਨੂੰ ਆਰਮ ਭਾਰਤ ਤੇ ਪਹਚਾਣਾ ਅਸੀਂ ਉਹ ਸਰਾ ਤੇ ਚੱਲੇ ਆ ਔਰ ਉਹ ਰਾਹ ਸੇ ਰਾਹ ਜਿਹੜਾ ਸਾਡਾ ਔਖਾ ਹੈ ਪਰ ਅਸੀਂ ਉਸੇ ਔਖੇ ਰਾਹ ਨੂੰ ਵੀ ਪਿਆਰ ਦੇ ਨਾਲ ਹੀ ਪਾਰ ਕਰਾਂਗੇ ਥੈਂਕ ਯੂ